ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਸਟਰੇਟ ਸਲਵਾਰ ਦੀ ਕਟਿੰਗ, ਜਿਸ ਦਾ ਨਾਪ ਹੈਗਾ 36 ਇੰਚ। ਆਪਾਂ ਸਲਵਾਰ ਰੈਡੀ ਕਰਨੀ ਹੈ ਤੇ ਉਹ ਆਪਾਂ ਕਿਸ ਤਰ੍ਹਾਂ ਕਰਨੀ ਵੀ ਆਪਣੀ ਪੌਂਚਿਆਂ ਉੱਪਰ ਵੀ ਨਾ ਡਿੱਗੇ, ਪੌਂਚਾ ਵੀ ਆਪਣੇ ਪੈਰਾਂ ਉੱਪਰ ਨਾ ਡਿੱਗੇ, ਤਾਂ ਪਿੱਛੋਂ ਵੀ ਆਪਣੀ ਸਲਵਾਰ ਦੇ ਪੌਂਚੇ ਜਿਹੜੇ ਉਹ ਚੱਕਵੇਂ ਨਾ ਰਹਿਣ, ਠੀਕ ਹੈ। ਉਹ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਹੈ, ਆਜੋ ਆਪਾਂ ਦੱਸਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਜਿਹੜੀ ਲੈਂਥ ਆ ਉਹ ਲੈਣੀ ਹੈ, ਠੀਕ ਹੈ। ਆਪਾਂ ਇਹ ਕੱਪੜੇ ਨੂੰ ਚਾਰ ਤਹਿਆਂ ਦੇ ਵਿੱਚ ਰੱਖ ਲਿਆ। ਕੰਨੀ ਵਾਲੀ ਸਾਈਡ ਮੈਂ ਆਪਣੀ ਵਾਲੀ ਸਾਈਡ ਕੀਤੀ ਹੈ ਤੇ ਇੱਧਰ ਜੁੜੇ ਵਾਲੀ ਸਾਈਡ ਆ ਜਿਹੜੀ, ਇਹ ਇੱਧਰਲੀ ਸਾਈਡ ਹੈ, ਠੀਕ ਹੈ। ਤੇ ਆਪਾਂ ਜਿਹੜੀ ਲੈਂਥ ਹੈ, ਆਪਣਾ ਪੌਂਚਾ ਰੱਖਣਾ, ਉਹ ਆਪਾਂ ਜੁੜੇ ਵਾਲੀ ਸਾਈਡ ਤੋਂ ਰੱਖਣਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਲੈਂਥ। ਜੇਕਰ ਤੁਸੀਂ 5 ਇੰਚ ਬੈਲਟ ਦਾ ਕੱਪੜਾ ਕੱਢ ਕੇ ਲੈਂਥ ਲੈਣੀ ਹੈ ਤਾਂ ਤੁਸੀਂ 5 ਇੰਚ ਕੱਪੜਾ ਇਸ ਤਰ੍ਹਾਂ 32 ਇੰਚ ਦਾ ਨਿਸ਼ਾਨ ਲਗਾ ਲੈਣਾ, 5 ਇੰਚ ਜਿਹੜੀ ਆਪਾਂ ਬੈਲਟ ਪਾਵਾਂਗੇ, ਠੀਕ ਹੈ। ਜੇ ਤੁਹਾਨੂੰ ਇਸ ਤਰ੍ਹਾਂ ਨਿਸ਼ਾਨ ਲਗਾਉਣਾ ਔਖਾ ਵੀ ਆਪਾਂ ਕਿੰਨੇ ਇੰਚ ਦੀ ਬੈਲਟ ਪਾਉਣੀ, ਕਿੰਨੇ ਇੰਚ ਕਿਸ ਤਰ੍ਹਾਂ ਕਰੀਏ, ਤਾਂ ਤੁਸੀਂ ਜਿੰਨੇ ਇੰਚ ਦੀ ਬੈਲਟ ਪਾਉਣੀ ਆ ਓਨਾ ਇੰਚੀ ਟੇਪ ਨੂੰ ਬਾਹਰਲੀ ਸਾਈਡ ਤੇ ਰੱਖ ਕੇ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਕਰੋ। ਇਹ ਆਪਣਾ ਹੋ ਗਿਆ 36 ਇੰਚ, ਠੀਕ ਹੈ। ਤੇ ਆਪਣੀ ਜਿਹੜੀ ਬੈਲਟ ਆ ਉਹ ਬਾਹਰਲੀ ਸਾਈਡ ਹੋ ਗਈ ਹੈ। ਤੁਸੀਂ ਬੈਲਟ ਚਾਹੇ 6 ਇੰਚ ਕੱਢ ਲਓ, ਚਾਹੇ ਤੁਸੀਂ 5 ਇੰਚ ਕੱਢ ਲਓ, ਚਾਹੇ 4 ਇੰਚ ਕੱਢ ਲਓ, ਉਹ ਤੁਹਾਨੂੰ ਉਸੇ ਤਰ੍ਹਾਂ ਹੀ ਆਪਣਾ ਇਹਦੇ ਵਿੱਚ ਮਿਣਿਆ ਜਾਣਾ, ਠੀਕ ਹੈ। ਤੇ ਦੋਨੇ ਤਰੀਕਿਆਂ ਦੇ ਨਾਲ ਤੁਸੀਂ ਕੱਢ ਸਕਦੇ ਹੋ, ਚਾਹੇ 5 ਇੰਚ ਬੈਲਟ ਦਾ ਕੱਢ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਕਰੋ, ਤੇ ਚਾਹੇ ਤੁਸੀਂ ਜਿੰਨਾ ਬੈਲਟ ਰੱਖਣੀ ਓਨੇ ਨਿਸ਼ਾਨ ਨੂੰ ਇੱਧਰਲੀ ਸਾਈਡ ਤੇ ਕਰਕੇ ਇਹ ਨਿਸ਼ਾਨ ਲਗਾ ਲਿਆ ਕਰੋ, ਠੀਕ ਹੈ। ਤੇ ਆਪਾਂ ਇੱਥੇ ਨਿਸ਼ਾਨ ਲਗਾ ਲਿਆ ਜਿੰਨੇ ਆਪਾਂ ਨੂੰ ਸਲਵਾਰ ਦੀ ਲੈਂਥ ਆਪਾਂ ਰੱਖਣੀ ਆ, ਠੀਕ ਹੈ। ਤੇ 1 ਇੰਚ ਇਹਦੇ ਵਿੱਚ ਆਪਾਂ ਮਾਰਜਨ ਰੱਖਾਂਗੇ, ਜਿਹੜਾ ਸਲਾਈਆਂ ਦਾ ਅੱਧਾ ਇੰਚ ਇੱਧਰਲੀ ਸਾਈਡ ਤੇ, ਅੱਧਾ ਇੰਚ ਇੱਧਰਲੀ ਸਾਈਡ ਤੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੋਂ ਆਪਾਂ 32 ਇੰਚ ਦੀ ਲੈਂਥ ਆਪਾਂ ਇਹ ਤਿਆਰ ਰੱਖੀ ਹੈ, ਕਟਿੰਗ ਵਾਸਤੇ ਉੱਧਰਲੀ ਸਾਈਡ ਰੱਖਿਆ, ਤੇ ਇੱਧਰ ਆਪਾਂ 3 ਇੰਚ ਵਧਾ ਕੇ ਨਿਸ਼ਾਨ ਲਗਾਵਾਂਗੇ, ਠੀਕ ਹੈ, ਤਾਂ ਜੋ ਆਪਣੀ ਸਲਵਾਰ ਹੈ ਜਿਹੜੀ ਪੈਰਾਂ ਵੱਲੋਂ ਚੱਕੀ ਨਾ ਜਾਵੇ ਅੱਡੀਆਂ ਕੋਲੋਂ, ਠੀਕ ਹੈ। ਇੱਧਰਲੀ ਸਾਈਡ ਤੇ ਆਪਾਂ 3 ਇੰਚ ਵਧਾ ਕੇ ਨਿਸ਼ਾਨ ਲਗਾਵਾਂਗੇ ਤੇ ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾ ਲੈਣਾ, ਇਸ ਤਰ੍ਹਾਂ ਤਿਰਛਾ ਇਸੇ ਤਰ੍ਹਾਂ ਮਿਲਾ ਲੈਣਾ, ਠੀਕ ਹੈ। ਇਹ ਨਿਸ਼ਾਨ ਆਪਣਾ ਇਸ ਤਰ੍ਹਾਂ ਤਿਰਛਾ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਇੱਥੇ ਰੱਖਾਂਗੇ, ਆਸਣ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਆਸਣ ਦਾ ਨਿਸ਼ਾਨ ਆਪਾਂ ਇੱਥੇ ਲਗਾ ਲਿਆ ਤੇ ਇਸ ਤਰ੍ਹਾਂ ਆਪਣੀ ਜਿਹੜੀ ਇਹ 3 ਇੰਚ ਸਲਵਾਰ ਇੱਧਰਲੀ ਸਾਈਡ ਤੋਂ, ਰੇਬ ਵਾਲੀ ਸਾਈਡ ਤੋਂ ਵਧ ਜੂਗੀ। ਇਹਦੇ ਨਾਲ ਆਪਣੀਆਂ ਜਿਹੜੀਆਂ ਅੱਡੀਆਂ ਉਹ ਬਿਲਕੁਲ ਵੀ ਚੱਕੀਆਂ ਨਹੀਂ ਜਾਣਗੀਆਂ, ਠੀਕ ਹੈ। ਤੇ ਹੁਣ ਆਪਣਾ ਜਿਹੜਾ ਪੌਂਚਾ ਉਹ ਪੈਰਾਂ ਦੇ ਉੱਪਰ ਨਾ ਡਿੱਗੇ, ਇਹਦੇ ਲਈ ਆਪਾਂ ਕੀ ਕਰਨਾ, 1 ਇੰਚ ਦੀ ਜਾਂ 1.5 ਇੰਚ ਦੀ ਤੁਸੀਂ ਇੱਥੇ ਕਾਟ ਜਿਹੜੀ ਉਹ ਪਾ ਸਕਦੇ ਆ, ਠੀਕ ਹੈ, 1.5 ਇੰਚ ਤੀਕਰ। ਇਹ ਕਾਟ ਤੁਸੀਂ ਜਿੰਨਾ ਆਪਣਾ ਸਲਵਾਰ ਦਾ ਆਪਾਂ ਪੌਂਚਾ 5.5 ਜਾਂ 6 ਇੰਚ ਕਟਿੰਗ ਕਰਦੇ ਹੁੰਦੇ ਆ, ਉਹ ਹਿਸਾਬ ਨਾਲ ਇੱਥੇ ਕਾਟ ਪਾਉਣੀ ਹੈ। ਇਹ ਆਪਾਂ ਤਿਰਛੀ ਕਾਟ ਇੱਥੋਂ ਤੀਕਰ ਨਹੀਂ ਲਿਆਉਣੀ ਗੀ, ਇਹ ਆਪਾਂ ਇੱਥੋਂ ਹੀ 5-6 ਇੰਚ ਦੇ ਵਿੱਚ ਵਿੱਚ ਇਹ ਜਿਹੜੀ ਪੌਂਚਾ ਆਪਣਾ ਪੈਰਾਂ ਤੇ ਨਾ ਡਿੱਗੇ ਉਹਦੇ ਲਈ ਪਾਉਣੀ ਹੈ। ਇਹ ਆਪਾਂ ਇੱਥੋਂ ਤੀਕਰ ਹੀ ਪਾਉਣੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹ ਇੱਧਰਲੀ ਸਾਈਡ ਤੋਂ ਇਹ ਜਿਹੜਾ ਝੋਲੀ ਵਾਲਾ ਨਿਸ਼ਾਨ ਲਗਾਇਆ, ਉਹ ਆਪਾਂ ਇੱਧਰਲੀ ਸਾਈਡ ਲਿਆਵਾਂਗੇ। ਹੁਣ ਆਪਾਂ ਜਿੰਨਾ ਪੌਂਚਾ ਰੱਖਣਾ ਇੱਥੇ, ਆਪਾਂ ਇਹ 8.5 ਪੌਂਚਾ ਜਿਹੜਾ ਤਿਆਰ ਰੱਖਣਾ ਤੇ ਇੱਥੋਂ ਆਪਾਂ 1.5 ਇੰਚ ਜਾਂ 2 ਇੰਚ ਜਿਹੜਾ ਐਕਸਟਰਾ ਉਹ ਲੈ ਲੈਣਾ, ਠੀਕ ਹੈ। ਇਹ ਨਿਸ਼ਾਨ ਆਪਾਂ ਹੁਣ ਝੋਲੀ ਵਾਲੀ ਸਾਈਡ ਤੇ ਮਿਲਾਵਾਂਗੇ। ਤੁਸੀਂ ਇਸ ਤਰ੍ਹਾਂ ਸਕੇਲ ਵੀ ਲੈ ਸਕਦੇ ਹੋ ਤੇ ਇੰਚੀ ਟੇਪ ਦੇ ਨਾਲ ਵੀ ਤੁਸੀਂ ਇਹਨੂੰ ਗੋਲਾਈ ਦੇ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਲਗਾ ਲੈਣਾ। ਤੁਸੀਂ ਆਪਣੀ ਮਰਜ਼ੀ ਨਾਲ ਜ਼ਿਆਦਾ ਡੂੰਘਾਈ 'ਚ ਵੀ ਲਾ ਸਕਦੇ ਹੋ ਤੇ ਜੇ ਤੁਸੀਂ ਨਹੀਂ ਹੈਗਾ ਆਪਣੇ ਕੋਲੇ ਸਕੇਲ, ਤਾਂ ਤੁਸੀਂ ਇਸ ਤਰ੍ਹਾਂ ਵੀ ਇਹ ਨਿਸ਼ਾਨ ਨੂੰ ਲਗਾ ਸਕਦੇ ਹੋ, ਠੀਕ ਹੈ। ਜੇ ਆਪਾਂ ਜ਼ਿਆਦਾ ਗੋਲਾਈ ਦੇ ਵਿੱਚ ਨਹੀਂ ਕਟਿੰਗ ਕਰਨੀ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ ਤੇ ਨਹੀਂ ਤੁਸੀਂ ਇਸ ਤਰੀਕੇ ਨਾਲ ਇੰਚੀ ਟੇਪ ਨੂੰ ਰੱਖ ਕੇ ਨਿਸ਼ਾਨ ਲਗਾ ਲਿਆ ਕਰੋ। ਥੋੜ੍ਹੀ ਜਿਹੀ ਗੋਲਾਈ ਦੇਣੀ ਹੈ ਤਾਂ ਇਸ ਤਰ੍ਹਾਂ ਵੀ ਆਪਾਂ ਦੇ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਤਿਰਛਾ ਜਿਹਾ, ਇਹ ਚੀਜ਼ ਆਪਣੀ ਤਿਰਛੀ ਹੋ ਗਈ ਤੇ ਆਹ ਜਿਹੜੀ ਕਾਟ ਆਪਾਂ ਸਿਰਫ 5.5 ਜਾਂ 6 ਇੰਚ ਦੇ ਵਿੱਚ ਵਿੱਚ ਇਹ ਪਾਉਣੀ ਹੈ, ਠੀਕ ਹੈ, ਤਾਂ ਜੋ ਆਪਣਾ ਪੌਂਚਾ ਜਿਹੜਾ ਪੈਰਾਂ ਤੇ ਨਾ ਡਿੱਗੇ। ਤੇ ਇੱਥੇ ਆਪਾਂ ਕੱਟ ਲਗਾ ਲਾਂਗੇ। ਜਿਹੜਾ ਆਪਾਂ ਵਲ ਪਾਉਣਾ ਮੇਨ, ਉਹ ਇਸ ਚੀਜ਼ ਤੇ ਪਾਉਣਾ। ਇਹ ਵਲ ਆਪਾਂ ਜਿਹੜਾ ਥੋੜ੍ਹਾ ਜਿਹਾ ਵੱਡਾ ਚੱਕ ਕੇ ਪਾਉਣਾ ਹੁੰਦਾ, ਠੀਕ ਹੈ। ਤੇ ਇਸ ਤਰ੍ਹਾਂ ਹੁਣ ਆਪਾਂ ਜਿਹੜੀ ਸਲਵਾਰ ਵਾਲੀ ਇਹ ਕਟਿੰਗ ਹੈ, ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਕਰ ਲੈਣੀ, ਠੀਕ ਹੈ। ਜਿਹੜਾ ਐਕਸਟਰਾ ਕੱਪੜਾ ਆਪਣਾ ਨੀਚੇ ਵੱਧ ਘੱਟ ਸੀ, ਨਿਸ਼ਾਨ ਲਗਾਏ ਹੋਏ ਸੀ, ਇਹਨੂੰ ਆਪਾਂ ਕੱਟ ਕਰ ਲਾਂਗੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਸਟਰੇਟ ਸਲਵਾਰ ਇਹ ਬਿਲਕੁਲ ਕੱਟ ਹੋ ਕੇ ਹੋ ਗਈ ਹੈ, ਠੀਕ ਹੈ। ਤੇ ਇਹਦੇ ਨਾਲ ਕੀ ਹੈ, ਤੁਹਾਡੀ ਨਾ ਸਲਵਾਰ ਪਿੱਛੋਂ ਚੱਕੀ ਜਾਊਗੀ ਇਸ ਤਰੀਕੇ ਦੇ ਨਾਲ ਤੇ ਨਾ ਹੀ ਆਪਣਾ ਜਿਹੜਾ ਪੌਂਚਾ ਉਹ ਪੈਰਾਂ ਤੇ ਟਿਕੂਗਾ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਇਹ ਕਿੰਨੇ ਇੰਚ ਜਿਹੜੇ ਆਪਣਾ ਬੈਕ ਸਾਈਡ ਆ ਉਹ ਵੱਧ ਗਈ ਹੈ। ਇਹਦੇ ਨਾਲ ਆਪਣੀ ਜਿਹੜੀ ਸਲਵਾਰ ਉਹ ਬਿਲਕੁਲ ਹੀ ਚੱਕੀ ਨਹੀਂ ਜਾਊਗੀ। ਤੇ ਤੁਸੀਂ ਵੀ ਇਸ ਤਰ੍ਹਾਂ ਇਹਦੀ ਕਟਾਈ ਕਰਕੇ ਦੇਖਣਾ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਨਾਲ ਨਾਲ, ਠੀਕ ਹੈ। ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਜਿਹੜੇ ਨਵੇਂ ਮੈਂਬਰ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ। ਤੇ ਹੁਣ ਆਪਣੇ ਕੋਲੇ ਕੱਪੜਾ ਬਚ ਗਿਆ ਜਿਹੜਾ ਬੈਲਟ ਦਾ, ਇਹਦੀ ਬੈਲਟ ਬਣਾਵਾਂਗੇ। ਜੇ ਤੁਹਾਡੇ ਕੋਲੇ ਕੱਪੜਾ ਇਹ ਘੱਟ ਹੈ ਤਾਂ ਤੁਸੀਂ ਇਸ ਕੱਪੜੇ ਦੇ ਵਿੱਚ ਜਿਹੜਾ ਜੋੜ ਪਾ ਕੇ ਆਪਾਂ ਇਹਦੀ ਵੀ ਬੈਲਟ ਇਸ ਤਰੀਕੇ ਦੇ ਨਾਲ ਤਿਆਰ ਕਰ ਸਕਦੇ ਹਾਂ।
ਜਿਵੇਂ ਆਪਣਾ ਸਾਈਡ ਤੋਂ ਕੱਪੜਾ ਲਿਆ, ਇਹਦੀ ਆਪਾਂ ਇੱਥੋਂ ਕਟਿੰਗ ਕਰ ਸਕਦੇ ਹਾਂ, ਠੀਕ ਹੈ। ਤੇ ਹੁਣ ਆਪਣੇ ਕੋਲੇ ਕੱਪੜਾ ਐਕਸਟਰਾ ਹੈਗਾ, ਆਪਾਂ ਇਹਦੀ ਸਲਵਾਰ ਦੇ ਨਾਲ ਹੀ ਕਟਿੰਗ ਕਰ ਲਾਂਗੇ। ਜਿਹੜਾ ਆਪਣਾ ਇਹ ਢਾਲ ਪਈ ਹੋਈ ਹੈ ਕੱਪੜੇ ਦੇ ਵਿੱਚ, ਇਹਨੂੰ ਆਪਾਂ ਕੱਢ ਲਾਂਗੇ, ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਹੀ ਆਪਾਂ ਇਹਨੂੰ ਲਾਹ ਲਾਂਗੇ। ਜਿਹੜਾ ਢਾਲ ਪਾਉਣ ਦੇ ਨਾਲ ਵੱਧ ਘੱਟ ਕੱਪੜਾ ਹੋਇਆ ਸੀ, ਉਹ ਆਪਾਂ ਇਸ ਤਰੀਕੇ ਦੇ ਨਾਲ ਲਾਹ ਲਾਂਗੇ, ਠੀਕ ਹੈ। ਤੇ ਹੁਣ ਆਪਾਂ 7 ਇੰਚ ਦਾ ਨਿਸ਼ਾਨ ਲਗਾ ਕੇ ਇਹ ਬੈਲਟ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਕੱਪੜਾ ਬਰੋਬਰ ਕਰਕੇ ਰੱਖ ਲੈਣਾ ਤੇ ਇੱਥੋਂ ਆਪਾਂ ਕਟਿੰਗ ਕਰਾਂਗੇ ਬੈਲਟ ਦੀ। ਤੁਸੀਂ 7.5 ਵੀ ਇਹਨੂੰ ਰੱਖ ਸਕਦੇ ਆ, ਵੈਸੇ ਆਪਾਂ ਨੂੰ ਇਹ 7 ਇੰਚ ਬਹੁਤ ਹੁੰਦੀ ਹੈ ਜਦੋਂ 5 ਇੰਚ ਬੈਲਟ ਪਾਉਣੀ ਹੈ, ਠੀਕ ਹੈ। ਤੇ ਆਪਾਂ ਇਹਨੂੰ 7.25, 7.5 ਵਾਂਗੂ ਰੱਖ ਸਕਦੇ ਹਾਂ। ਠੀਕ ਹੈ, ਬੈਲਟ ਆਪਾਂ ਚੈੱਕ ਕਰ ਲੈਣੀ, ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਹੈ ਵੀ ਓਨਾ ਕੱਪੜਾ ਆਪਣੇ ਕੋਲੇ ਇਹ ਹੈਗਾ, ਠੀਕ ਹੈ। ਇਹਨਾਂ ਦਾ ਘੇਰਾ ਜਿਹੜਾ ਹਿੱਪ ਹੈ, ਉਹ ਹੈਗੀ ਹੈ 19 ਇੰਚ, ਠੀਕ ਹੈ। ਤੇ ਆਪਣੇ ਕੋਲ ਇਹ ਖਿੱਚ ਕੇ ਮੈਂ ਦੇ 21.5 ਇੰਚ ਹੈਗੀ ਇਹ ਬੈਲਟ, ਤੇ ਆਪਾਂ ਨੂੰ ਇਹ ਸਹੀ ਆ ਜਾਣੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਇੱਕ ਹੀ ਸਿਲਾਈ ਵੱਜਣੀ ਹੈ ਤੇ ਆਪਣਾ ਅੱਧਾ ਕੁ ਇੰਚ ਜਿਹੜਾ ਕੱਪੜਾ ਉਹ ਵਿੱਚ ਆਉਣਾ, ਤੇ ਆਪਾਂ ਨੂੰ 21 ਇੰਚ ਬੈਲਟ ਲਗਭਗ ਇਹ ਬਹੁਤ ਹੋਊਗੀ, ਠੀਕ ਹੈ। ਜੇ ਆਪਾਂ ਥੋੜ੍ਹੀ ਜਿਹੀ ਵਧਾਉਣੀ ਆ, ਆਪਾਂ ਵੈਸੇ ਆਮ 3 ਇੰਚ ਵੱਧ ਰੱਖਦੇ ਹਾਂ ਬੈਲਟ ਹਿੱਪ ਦੇ ਨਾਲੋਂ, ਤੇ ਫਿਰ ਇਹਦੇ ਵਿੱਚ ਆਪਾਂ ਜੋੜ ਵੀ ਪਾ ਸਕਦੇ ਹਾਂ, ਤੇ ਨਹੀਂ ਆਪਣੀ ਇਸ ਤਰ੍ਹਾਂ ਵੀ ਸੈੱਟ ਆ ਜਾਊਗੀ, ਠੀਕ ਹੈ ਜੀ। ਤੇ ਓਕੇ ਜੀ, ਧੰਨਵਾਦ।